ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ ਔਰ ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ। ਔਰ ਮੇਰਾ ਨਾਮ ਅਮਰ ਆ, ਮੇਰਾ ਪਿੰਡ ਬੋਲੀਆਂ ਵਾ। ਮੈਂ ਸਭ ਤੋਂ ਪਹਿਲਾਂ ਤਾਂ ਮਾਫੀ ਮੰਗਦਾ ਵਾਂ ਰੱਬ ਦੇ ਦਾਸਾਂ ਕੋਲੋਂ ਔਰ ਰੱਬ ਦੇ ਸਰੂਪ ਸਾਰੀ ਸੰਗਤ ਕੋਲੋਂ ਕਿ ਪਿਛਲੇ ਸੰਡੇ ਜੋ ਰੱਬ ਦੇ ਦਾਸਾਂ ਨੇ ਵਚਨ ਹੋਣ ਤੋਂ ਪਹਿਲਾਂ ਕਿਹਾ ਸੀ ਕਿ ਕੋਈ ਜਨ ਆ ਜਿਹਨੂੰ ਮੈਂ ਵੇਖ ਰਿਹਾ ਵਾਂ, ਜਿਹਦੇ ਸ਼ੋਲਡਰ ਔਰ ਪੇਟ ਦੇ ਵਿੱਚ ਤੇ ਨਾਲ ਹੀ ਆ ਜਿਹੜੇ ਚੂਲੇ ਆ, ਉਹਨਾਂ ਦੇ ਵਿੱਚ ਦਰਦ ਹੋ ਰਹੀ ਆ। ਔਰ ਮੈਂ ਉਹ ਪ੍ਰੋਫੈਸੀ ਦਾ ਰਿਸੀਵ ਕੀਤੀ ਔਰ ਮੈਂ ਬਲੈਸ ਹੋ ਚੁੱਕਾ ਸੀ। ਤੇ ਮੈਂ ਮਾਫੀ ਮੰਗਦਾ ਕਿ ਮੈਂ ਉਸ ਸਮੇਂ ਉੱਠ ਕੇ ਗਵਾਹੀ ਨਹੀਂ ਦਿੱਤੀ। ਤੇ ਜਦ ਮੈਂ ਘਰ ਵਿੱਚ ਗਿਆ, ਸ਼ਾਮ ਦਾ ਟਾਈਮ ਸੀ, ਤੇ ਮੈਂ ਪ੍ਰਾਰਥਨਾ ਦੇ ਵਿੱਚ ਬੈਠਾ ਤੇ ਮੇਰੇ ਕੋਲ ਬੈਠਾ ਨਹੀਂ ਜਾਣ ਡਿਆ। ਉਹੀ ਸਾਰਾ ਕੁਝ ਮੇਰੇ ਨਾਲ ਸੇਮ ਰਿਪੀਟ ਹੋਣ ਡਿਆ ਸੀ। ਤੇ ਮੈਂ ਉਸੇ ਟਾਈਮ ਸੰਤਾਂ ਨੂੰ ਪ੍ਰਾਰਥਨਾ ਵਾਸਤੇ ਫੋਨ ਲਾਇਆ, ਮੈਂ ਪ੍ਰਾਰਥਨਾ ਕਰਵਾਈ ਔਰ ਮਾਫੀ ਮੰਗੀ ਕਿ ਮੈਂ ਅੱਗੇ ਤੋਂ ਇਹੋ ਜਿਹਾ ਕੁਝ ਨਹੀਂ ਕਰਾਂਗਾ। ਔਰ ਪਰਮੇਸ਼ਵਰ ਦੇ ਦਾਸਾਂ ਨੇ ਮੈਨੂੰ ਇਹ ਇੰਨੀ ਗੱਲ ਜ਼ਰੂਰ ਬੋਲੀ ਕਿ ਤੂੰ ਹੁਣੇ ਐਸੇ ਟਾਈਮ ਚੰਗਾ ਹੋ ਜਾਣਾ ਵਾ, ਤੇ ਮੈਂ ਉਸੇ ਟਾਈਮ ਹੀ ਚੰਗਾ ਹੋ ਗਿਆ ਸੀ। ਸਾਰੀ ਮਹਿਮਾ, ਸਾਰਾ ਇੱਜ਼ਤ ਔਰ ਜਲਾਲ ਪਰਮੇਸ਼ਵਰ ਨੂੰ ਦਿੰਦਾ ਔਰ ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਦਾ ਔਰ ਸੰਤ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਦੁਆਵਾਂ ਦੇ ਨਾਲ ਮੈਂ ਫਿਰ ਤੋਂ ਚੰਗਾ ਹੋ ਚੁੱਕਾ ਹਾਂ। ਸਾਰਿਆਂ ਨੂੰ ਜੈ ਮਸੀਹ ਦੀ। ਦੂਸਰੀ ਗਵਾਹੀ ਮੇਰੇ ਬ੍ਰਦਰ ਦੀ ਆ ਕਿ ਮੇਰਾ ਬ੍ਰਦਰ ਜੋ ਆਰਮੀ 'ਚ ਛੁੱਟੀ ਆਇਆ ਵਾ, ਤੇ ਉਹਦੀ ਆਉਣ ਦੀ ਖੁਸ਼ੀ ਵਿੱਚ ਮਠਿਆਈ ਲੈ ਕੇ ਆਏ ਆ। ਸਾਰਿਆਂ ਨੂੰ ਜੈ ਮਸੀਹ ਦੀ।
ਜ਼ੋਰ ਨਾਲ।